ਇੱਕ ਬੇਨਤੀ ਜੋ ਆਮ ਸੰਗਤ ਵਿੱਚ ਦੇਖਣ ਨੂੰ ਮਿਲਦੀ ਹੈ, ਸੰਗਤ ਨੇ ਬਹੁਤ ਵਾਰ ਬੇਨਤੀ ਵੀ ਕੀਤੀ ਹੈ ਇਸ ਗੱਲ ਦੀ, ਮੈਂ ਸਟੇਜ ਉੱਤੋਂ ਵੀ ਅਨਾਉਂਸ ਕੀਤਾ ਹੈ, ਕਈ ਵਾਰੀ ਕਥਾ ਦੌਰਾਨ ਵੀ ਬੋਲਿਆ ਹੈ। ਅਸੀਂ ਗੁਰੂ ਸਾਹਿਬ ਦੀ ਬਾਣੀ ਦਾ ਹੁਕਮ ਲੈਂਦੇ ਹਾਂ। ਜਦੋਂ ਸਾਹਮਣੇ ਵਾਲਾ ਹੁਕਮ ਦੇ ਰਿਹਾ ਹੋਏ ਤੇ ਉਦੋਂ ਜਿਹੜਾ ਸਾਹਮਣੇ ਖਲੋ ਕੇ ਜਦੋਂ ਜੱਜ ਹੁਕਮ ਸੁਣਾ ਰਿਹਾ ਹੁੰਦਾ ਹੈ ਤੇ ਜਿਹੜਾ ਸਾਹਮਣੇ ਖਲੋਤਾ ਹੁੰਦਾ ਉਹ ਸੁਣਦਾ ਹੈ। ਅਸੀਂ ਕਹਿੰਦੇ ਗੁਰੂ ਦਾ ਹੁਕਮ ਲੈਣਾ। ਚਲੋ ਸਾਨੂੰ ਬਾਣੀ ਕੰਠ ਹੈ, ਠੀਕ ਹੈ, ਗੁਰੂ ਸਾਹਿਬ ਦੀ ਕਿਰਪਾ ਹੈ, ਸਾਨੂੰ ਸ਼ਬਦ ਗੁਰਬਾਣੀ ਦੇ ਯਾਦ ਨੇ। ਜਦੋਂ ਗੁਰੂ ਸਾਹਿਬ ਦੀ ਬਾਣੀ ਦਾ ਹੁਕਮ ਹੋ ਰਿਹਾ ਹੁੰਦਾ, ਅਸੀਂ ਨਾਲ ਨਾਲ ਉੱਚੀ ਉੱਚੀ ਪੜ੍ਹਦੇ ਹਾਂ। ਉਹ ਗਲਤ ਹੈ ਕਿ ਸਹੀ ਹੈ ਜੀ? ਗਲਤ ਹੈ ਨਾ ਜੀ। ਸਾਡੇ ਘਰ ਕੋਈ ਆ ਕੇ ਸਾਨੂੰ ਕੋਈ ਗੱਲ ਕਰੇ ਤੇ ਸਾਨੂੰ ਪਤਾ ਹੈ, ਕੁਝ ਆਈਡੀਆ ਹੋਏ ਤਕਰੀਬਨ ਤਕਰੀਬਨ ਕਿ ਉਹਨੇ ਆਹ ਗੱਲ ਕਹਿਣੀ ਹੈ, ਤੇ ਅਸੀਂ ਉਹਨੂੰ ਕਹੀਏ ਹਾਂ ਮੈਨੂੰ ਪਤਾ ਤੂੰ ਇੱਦਾਂ ਕਿਆ ਕਹਿਣਾ, ਐਂ ਕਰਕੇ ਐਂ ਕਹਿਣਾ, ਉਹ ਖਿਝੇਗਾ। ਜੇ ਬੰਦਾ ਖਿਝਦਾ ਹੈ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਰਾਜੇ ਨੇ, ਪਾਤਸ਼ਾਹ ਨੇ, ਲੇਖੈ ਕਤੇ ਨਾ ਛੁੱਟੀਐ ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ। ਸਾਰੇ ਪੜ੍ਹਦੇ ਆ ਨਾ। ਮਹਾਰਾਜ ਮੈਂ ਤਾਂ ਗਲਤੀਆਂ ਬੜੀਆਂ ਕਰਦਾ। ਬੇਸ਼ੱਕ ਹੁਕਮ ਸਾਨੂੰ ਰੋਜ਼ਾਨਾ ਭਾਵੇਂ ਰੋਜ਼ਾਨਾ ਇੱਕ ਹੀ ਆਉਂਦਾ ਹੋਏ, ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਰੋਜ਼ਾਨਾ ਭਾਵੇਂ 3 ਦਿਨ ਇਹੀ ਹੁਕਮ ਆਉਂਦਾ ਹੋਏ, ਇਹਦਾ ਮਤਲਬ ਇਹ ਥੋੜ੍ਹੀ ਕਿ ਜੇ ਗੁਰੂ ਸਾਹਿਬ ਹੁਕਮ ਸੁਣਾ ਰਹੇ ਨੇ ਤਾਂ ਅਸੀਂ ਆਪਣਾ ਥੱਲੇ ਪੜ੍ਹੀ ਜਾਈਏ। ਅੱਜ ਮੈਨੂੰ ਬੜੀ ਦਿੱਕਤ ਆਈ ਪਾਠ ਕਰਨ ਦੀ। ਅਸੀਂ ਗੁਰਬਾਣੀ ਦਾ ਪਾਠ ਕਰ ਰਹੇ ਹਾਂ ਸੰਥਿਆ ਰੂਪ ਦੇ ਅੰਦਰ। ਜੇ ਸਾਡੇ ਮਨ 'ਚ ਫੇਰ ਵੀ ਇਹ ਗੱਲ ਆ ਨਾ ਕਿ ਜਲਦੀ ਜਲਦੀ ਪਾਠ ਸਮਾਪਤ ਹੋਏ, ਜਲਦੀ ਜਲਦੀ ਪਾਠ ਖਤਮ ਹੋਏ, ਹਰ ਸਾਡਾ ਇੱਕ ਸਹਿਜ ਪਾਠ ਹੋ ਜਾਏਗਾ, ਆਪਾਂ ਗੁਰੂ ਦੇ ਕੋਲ ਫਿਰ ਵਿਸ਼ ਮੰਗਾਂਗੇ। ਮਾਫ ਕਰਿਓ, ਸਾਡੀ ਕਿਤੇ ਨਾ ਕਿਤੇ ਮਾਨਸਿਕਤਾ ਇੱਥੇ ਹੈ ਕਿ ਮੈਂ ਪੂਰਾ ਸਹਿਜ ਪਾਠ ਕਰ ਲੈਣਾ, ਜਿੱਦਣ ਸਹਿਜ ਪਾਠ ਸਮਾਪਤ ਹੋ ਗਿਆ ਫਿਰ ਗੁਰੂ ਕੋਲ ਮੰਗਾਂਗੇ ਕੁਝ ਨਾ ਕੁਝ ਕਿ ਮੈਂ ਤਾਂ ਹੁਣ ਪੂਰੀ ਬਾਣੀ ਦਾ ਪਾਠ ਕੀਤਾ। ਇੰਨੀ ਚਾਹਨਾ ਤਾਂ ਬਿਲਕੁਲ ਥੋੜ੍ਹੇ ਜਾਣਿਆਂ 'ਚ ਹੋਏਗੀ ਕਿ ਅਸੀਂ ਬਾਣੀ ਦਾ ਪਾਠ ਵੇਖਣਾ ਹੈ, ਸੁਣਨਾ ਹੈ, ਕਿਹੜੇ ਸ਼ਬਦ ਨੂੰ ਕਿਵੇਂ ਉਚਾਰਿਆ ਜਾ ਰਿਹਾ ਹੈ। ਅਸੀਂ ਫੇਰ ਉੱਚੀ ਉੱਚੀ ਬਾਣੀ ਪੜ੍ਹੀ ਜਾਈਏ। ਮੈਂ ਵਿਸ਼ਰਾਮ ਲਗਾਉਣਾ ਹੁੰਦਾ ਜਿੱਥੇ ਮੈਨੂੰ ਗੁਰਬਾਣੀ ਦੀ ਸਮਝ ਹੈ ਉੱਥੇ ਵਿਸ਼ਰਾਮ ਲਾਉਣਾ ਹੁੰਦਾ। ਜੋ ਸੰਗਤ ਵਿੱਚ ਕੋਈ ਉੱਚੀ ਬੋਲ ਰਿਹਾ ਹੈ, ਮੈਨੂੰ ਧੱਕੇ ਨਾਲ ਵਿਸ਼ਰਾਮ ਗਲਤ ਜਗ੍ਹਾ ਦੇ ਉੱਤੇ ਲੱਗ ਜਾਂਦਾ। ਉਹ ਸਾਰੀ ਪੰਕਤੀ ਦੇ ਅਰਥ ਦੇ ਅਨਰਥ ਹੋ ਜਾਂਦੇ ਨੇ। ਇਸ ਕਰਕੇ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਆ ਕਰੋ। ਇਹ ਸਾਡਾ ਗੁਰਦੁਆਰਾ ਸਾਹਿਬ ਦਾ ਪਹਿਲਾ ਚੈਪਟਰ ਹੈ ਕਿ ਅਸੀਂ ਬੈਠਣਾ ਸਿੱਖੀਏ। ਗੁਰੂ ਕੋਲ ਬਹਿਣਾ ਕਿਵੇਂ, ਗੁਰੂ ਕੋਲ ਮੰਗਣਾ ਕਿਵੇਂ ਆ, ਗੁਰੂ ਦੇ ਕੋਲ ਜਾ ਕੇ ਅਸੀਂ ਬੇਨਤੀ ਕਿਵੇਂ, ਰਜ਼ੋਈ ਕਿਵੇਂ ਕਰਨੀ, ਪਾਠ ਕਿਵੇਂ ਸੁਣਨਾ ਹੈ।
ਹੁਣ ਜਦੋਂ ਮੈਂ ਅਰਥਾਂ ਦੇ ਹਿਸਾਬ ਦੇ ਨਾਲ ਵਿਸ਼ਰਾਮ ਲਗਾਉਣਾ ਹੁੰਦਾ ਹੈ, ਕਿੰਨੀਆਂ ਪੰਕਤੀਆਂ ਆਉਂਦੀਆਂ ਨੇ, ਥੋੜ੍ਹਾ ਕੁ ਇੱਕ ਵਿਸ਼ਰਾਮ ਗਲਤ ਦਾ ਇੱਧਰ ਦਾ ਇੱਧਰ, ਸਾਰੀ ਪੰਕਤੀ ਦੇ ਅਰਥ ਦੇ ਅਨਰਥ ਬਣ ਜਾਂਦੇ ਨੇ। ਜਦੋਂ ਸਾਹਮਣੇ ਸੰਗਤ ਵਿੱਚੋਂ, ਚਲੋ ਠੀਕ ਹੈ, ਪੰਜਾਬੀ ਪੜ੍ਹਨੀ ਆਉਂਦੀ, ਗੁਰਬਾਣੀ ਪੜ੍ਹਨੀ ਆਉਂਦੀ, ਅਸੀਂ ਪੜ੍ਹ ਰਹੇ ਹਾਂ, ਫਿਰ ਉਹ ਅਕੋਰਡਿੰਗ ਮੈਨੂੰ ਆਪਣੇ ਆਪ ਵਿਸ਼ਰਾਮ ਜਿਹੜਾ ਹੈ ਕਿ ਯਾਰ ਮੇਰੇ ਕੋਲ ਪੰਕਤੀ ਅੱਗੇ ਪਿੱਛੇ ਵੀ ਹੋ ਜਾਂਦੀ ਹੈ, ਤੁਸੀਂ ਨੋਟ ਵੀ ਕੀਤਾ ਹੋਣਾ। ਇਸ ਕਰਕੇ ਥੋੜ੍ਹੀ ਕੁ ਗੱਲ ਦਾ ਤੁਸੀਂ ਧਿਆਨ ਦੇਣਾ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਪਾਠ ਮੈਂ ਕਰ ਰਿਹਾ, ਅਸੀਂ ਸਾਰੇ ਸੰਗਤੀ ਰੂਪ ਦੇ ਅੰਦਰ ਪਾਠ ਕਰ ਰਹੇ। ਭਾਈ ਸਾਹਿਬ ਅਰਦਾਸ ਕਰਦੇ ਨੇ, ਸੰਗਤੀ ਰੂਪ ਦੇ ਅੰਦਰ ਪਾਠ ਹੋਏ ਨੇ, ਅਸੀਂ ਰਲ ਮਿਲ ਕੇ ਪਾਠ ਕਰ ਰਹੇ ਹਾਂ। ਸਾਰਿਆਂ ਨੇ ਸੰਥਿਆ ਲੈਣੀ ਹੈ। ਮੈਂ ਆਪਣੀ ਤਿਆਰੀ ਕਰਦਾ ਹਾਂ, ਬਾਣੀ ਪੜ੍ਹ ਕੇ ਆਉਂਦਾ ਹਾਂ, ਤਿਆਰੀ ਕਰਕੇ ਆਉਂਦਾ, ਜਿੱਥੇ ਮੈਨੂੰ ਅੱਖਰਾਂ ਥੋੜ੍ਹੀ ਬਹੁਤੀ ਮੈਨੂੰ ਥੋੜ੍ਹਾ ਬਹੁਤਾ ਕਨਫਿਊਜ਼ਿੰਗ ਹੁੰਦੀ ਹੈ, ਉੱਥੇ ਡਿਸਕਸ਼ਨ ਵੀ ਕਰਦਾ ਹਾਂ ਕਿਸੇ ਨਾ ਕਿਸੇ ਵੀਰ ਦੇ ਨਾਲ ਫੋਨ ਦੇ ਉੱਤੇ ਕਿ ਮੇਰੀ ਵੀ ਸੰਥਿਆ ਨਾਲ ਹੋ ਰਹੀ ਹੈ ਤੁਹਾਡੇ। ਜੇਕਰ ਤੁਸੀਂ ਬਾਣੀ ਪੜ੍ਹੋਗੇ ਉੱਚੀ ਉੱਚੀ ਆਵਾਜ਼ ਦੇ ਵਿੱਚ, ਤਾਂ ਤੁਸੀਂ ਉਹੀ ਅੱਖਰ ਪੜ੍ਹੋਗੇ ਜਿਹੜੇ ਤੁਹਾਨੂੰ ਪਹਿਲਾਂ ਆਉਂਦੇ ਨੇ। ਇਹ ਗੱਲ ਨੋਟ ਕਰਿਓ। ਤੁਸੀਂ ਸਾਹਮਣੇ ਗੁਟਕਾ ਸਾਹਿਬ ਲੈ ਕੇ ਬੈਠੇ ਹੋਵੋਗੇ ਨਾ, ਤੇ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰ ਰਹੇ ਹੋਵੋਗੇ, ਨਾਨਕ ਰਹਿਣ ਰਜ਼ਾਈ, ਆਸਾ ਮਹਿਲਾ ਪਹਿਲਾ, ਸੁਨ ਵੱਡਾ ਆਖੇ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ। ਜਦੋਂ ਚੱਲ ਗਏ ਨਾ ਅੱਗੇ ਜਾ ਕੇ, ਸਭ ਨਿਧਾਨ ਦਸ ਅਸ਼ਟ ਸਿਧਾਨ, ਫਿਰ ਮੁੜ ਕੇ ਆਉਂਦੇ ਵਾਪਸ, ਮੈਂ ਤੇ ਜਪਜੀ ਸਾਹਿਬ ਕਰ ਰਿਹਾ ਸੀ। ਬਹੁਤ ਵਾਰ ਇਦਾਂ ਹੋਇਆ ਹੋਣਾ। ਉਹਦਾ ਕਾਰਨ ਇਹ ਹੈ ਕਿ ਸਾਹਮਣੇ ਤੇ ਗੁਟਕਾ ਸਾਹਿਬ ਅਸੀਂ ਖੋਲ੍ਹਿਆ ਹੈ, ਪਰ ਚੱਲ ਸਾਡੇ ਉਹੀ ਰਿਹਾ ਜੋ ਸਾਡੇ ਸਬਕੌਂਸ਼ੀਅਸ ਮਾਈਂਡ 'ਚ ਚੱਲ ਰਿਹਾ। ਸਾਹਮਣੇ ਅਸੀਂ ਪਾਠ ਕਰ ਰਹੇ ਹਾਂ, ਸੰਥਿਆ ਕਰ ਰਹੇ ਹਾਂ, ਪਰ ਅਸੀਂ ਉਹੀ ਪੜ੍ਹ ਰਹੇ ਹਾਂ ਜੋ ਸਾਨੂੰ ਪਹਿਲਾਂ ਆ ਰਿਹਾ ਹੈ। ਫਿਰ ਸਾਡੀ ਗੁਰਬਾਣੀ ਸੰਥਿਆ ਕਿੱਥੇ ਗਈ? ਅਸੀਂ 75 ਦਿਨ, 2.5 ਮਹੀਨੇ ਸਹਿਜ ਪਾਠ ਕਰਨਾ, ਅਸੀਂ ਸਿੱਖਣ ਵਾਸਤੇ ਕਰਨਾ ਹੈ, ਸਾਰਾ ਸਾਲ ਕਰਾਂਗੇ। ਵਿਸ਼ਰਾਮ ਕਿਵੇਂ ਲੱਗਣੇ ਨੇ, ਅੱਖਰਾਂ ਨੂੰ ਬੋਲਿਆ ਕਿਵੇਂ ਜਾ ਰਿਹਾ ਹੈ, ਉਚਾਰਨ ਕਿਵੇਂ ਹੋ ਰਿਹਾ ਹੈ। ਮੈਂ ਕੀ ਘਰ ਸ਼ਬਦ ਦੇ ਬਾਰੇ ਦੱਸਿਆ ਸੀ ਕਿ ਉਹਨੂੰ 1, 2, 3 ਜਾਂ ਇਹ ਪਹਿਲਾ, ਦੂਜਾ, ਤੀਜਾ ਕਿਵੇਂ ਪੜ੍ਹਨਾ ਹੈ, ਇਹ ਗੱਲਾਂ ਨੋਟ ਕਰੀਏ। ਮੈਂ ਤਾਂ ਪਹਿਲੇ ਦਿਨ ਹੀ ਬੇਨਤੀ ਕੀਤੀ ਸੀ ਕਿ ਜਦੋਂ ਇੱਦਾਂ ਗੁਰਬਾਣੀ ਵਿਆਕਰਨ ਦੀ ਗੱਲ ਹੋ ਰਹੀ, ਨੋਟਪੈਡ ਆਪਣੇ ਨਾਲ ਲੈ ਕੇ ਆਇਆ ਕਰੋ। ਇੱਧਰੋਂ ਗੱਲ ਸੁਣੀ ਹੈ, ਕਈ ਵਾਰੀ ਦਿਮਾਗ 'ਚੋਂ ਨਿਕਲ ਵੀ ਜਾਂਦੀ ਹੈ, ਉਹ ਨੋਟ ਕੀਤਾ ਹੋਏ। ਜਿੱਥੇ ਸਹਿਜ ਪਾਠ ਕਰਦੇ ਹੋ ਉਸ ਡਾਇਰੀ ਨੂੰ ਨਾਲ ਰੱਖਿਆ ਜਾਏ, ਅੰਗ ਨੋਟ ਕੀਤੇ ਜਾਣ। ਇਸ ਕਰਕੇ ਤੁਸੀਂ ਸਾਥ ਦਿਓ ਨਾਲ, ਅਸੀਂ ਰਲ ਮਿਲ ਕੇ ਸੰਥਿਆ ਕਰੀਏ। ਅੱਜ 40 ਸ਼ਬਦਾਂ ਦੇ ਪਾਠ ਹੋਏ ਨੇ ਦੱਖਣੀ ਓੰਕਾਰ ਬਾਣੀ ਦੇ, ਅਜੇ ਪੂਰੀ ਬਾਣੀ ਪਈ ਹੈ। ਇਸ ਕਰਕੇ ਧਿਆਨ ਦੇਣ ਦੀ ਜ਼ਰੂਰ ਕਿਰਪਾਲਤਾ ਕਰਿਆ ਕਰੋ ਤੇ ਜਦੋਂ ਪਾਠ ਹੋ ਰਿਹਾ ਹੁੰਦਾ, ਕੋਸ਼ਿਸ਼ ਕਰਿਆ ਕਰੋ ਉਹਨੂੰ ਪੋਥੀ ਤੋਂ ਪੜ੍ਹੀਏ, ਸਮਝੀਏ, ਧਿਆਨ ਦਈਏ ਕਿਵੇਂ ਅੱਖਰ ਬੋਲੇ ਜਾ ਰਹੇ ਨੇ। ਜੇ ਅਸੀਂ ਉੱਚੀ ਉੱਚੀ ਬੋਲ ਕੇ ਪਾਠ ਕਰੀ ਜਾਵਾਂਗੇ, ਜਿਹੜਾ ਨਾਲ ਬੈਠਾ ਹੋਏਗਾ ਉਹ ਵੀ ਪਾਠ ਕਰ ਰਿਹਾ ਹੋਏਗਾ, ਉਹਦਾ ਧਿਆਨ ਵੀ ਕਿਤੇ ਨਾ ਕਿਤੇ ਜਿਹੜਾ ਉਹ ਭਟਕਦਾ ਹੈ।
ਇਸ ਕਰਕੇ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਨਾ। ਮੇਰੀਆਂ ਗਲਤੀਆਂ, ਮੇਰੀਆਂ ਭੁੱਲਾਂ ਮੇਰੀ ਝੋਲੀ 'ਚ ਪਾਉਣੀਆਂ, ਗੁਰੂ ਦੀ ਗੱਲ ਸਮਝ ਕਰਕੇ, ਜਾਣ ਕਰਕੇ ਆਪਣੇ ਨਾਲ ਲੈ ਕੇ ਜਾਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।